ਲੋੜ ਜੀ ਕੀ ਹੈ ਕੋੜਾ ਬਸ਼ੀਰ ਹਾਂਜੀ ਪਵਨ ਜੀ ਕੀ ਮਾਮਲਾ ਦੱਸੋ ਥੋੜਾ ਜਿਹਾ ਦੱਸੋ ਦੱਸਿਆ ਇਹ ਮਾਰੇ ਇੰਡਸਟਰੀ ਆ ਉਹਦੇ ਦੁਬਾਰਾ ਇਹ ਗੱਲ ਕੀ ਹੈ ਜਿਹਨੂੰ ਮਾਰਦੇ ਘੁੱਟਦੇ ਆ ਖਾਨਦਾਨ ਨੂੰ ਕੁਝ ਕੰਨੇ ਦੇ ਕੰਮ ਕਰਾਈ ਦੇ ਹਾਂ ਉਸ ਤੋਂ ਦਾਜ ਮੰਗਦੇ ਆ ਅਜੀ ਗਰੀਬੀ ਕਿ ਦਾਵੇ ਨਾਲ ਬੰਦਾ ਕਿੰਨਾ ਵਿਆਹੀ ਕਿੰਨੀ ਵਿਆਹੀ ਕਿੰਨਾ ਚਿਰ ਹੋਇਆ ਵਿਆਂ ਨੂੰ ਵਿਆਹ ਨੂੰ ਹਾਲੀਏ ਪਿਆ 8 ਮਹੀਨੇ ਕਹੀ ਜਾਂਦੀ ਵਿਆਹ ਨੂੰ ਹਾਲੀ 6 6 ਮਹੀਨੇ ਹੋਏ ਹਾਂਜੀ ਪਹਿਲਾਂ ਉਹ ਮਾਰਦੇ ਹਾਂਜੀ ਹਾਂ ਚਾਰ ਪੰਜ ਵਾਰੀ ਅੱਗੇ ਮਾਰ ਦੁੱਟੇ ਆ ਤਫੇ ਭੇਜ ਲਈਦਾ ਕਿ ਕੋਈ ਆਏਂਦਾ ਵਿੱਚ ਪੈਂਦਾ ਇਹ ਗੱਲ ਲੈਣੇ ਐੜਕੀ ਨਹੀਂ ਕੰਮ ਹੋਏਗਾ ਫਿਰ ਉਹ ਹੀ ਕੰਮ ਠੀਕਰ ਦਾ ਮੁੰਡਾ ਪੈਨੇ ਦਵਾਈ ਦਾ ਕੰਮ ਹਾਂਜੀ ਦਵਾਈ ਦਾ ਦਵਾਈ ਲੱਦੇ ਆ ਦਵਾਈ ਦੇ ਕਰਦੇ ਲੋਕੀ ਲੋਕੀ ਕਿਹੜੇ ਹਾਲਾਤਾਂ ਚ ਵਿਆਹ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਪਾਜੀ ਨਾਲ ਦੀ ਤਿੰਨ ਨੂਆ ਹੈਗੀਆਂ ਨਾ ਵੱਡੀ ਅਸੀਂ ਪੰਨੇ ਕੇਸ ਕੀਤਾ ਹੋਇਆ ਇਹਨਾਂ ਦੇ ਮੈਂ ਇਨਾ ਪੰਨਿਆ ਮੈਂ ਹੱਥ ਮਾਰੇ ਕਾਕੇ ਬੂਆ ਖੋ ਗਏ ਨਹੀਂ ਖੋ ਗਏ ਮੁੜ ਕੇ ਬਾਹਰੋਂ ਆਇਆ ਵਾ ਤੇ ਮੁੜ ਕੇ ਨੇ ਇਹਨੇ ਫਿਰ ਤੁਸੀਂ ਨੋਕ ਸਿੱਧੀ ਹੋਇਆ ਬਾਹਰ ਆਇਆ ਤੇ ਆਈ ਗਾ ਮਹਾਰਾਜ ਆਰਾਮ ਜੀ ਆਪਣਾ ਸੁਪਨਾ ਸੁਪਨਾ ਕੀ ਗੱਲ ਹੋ ਗਈ ਆ ਕਿੱਥੇ ਰਹਿਣ ਆਲੇ ਹੋ ਡਾਡੀ ਬੋਲੋ ਯਾਰ ਤੂੰ ਦੱਸ ਰਿਹਾ ਕਿ ਅੱਜ ਕੀ ਗੱਲ ਹੋਈ ਹੈ ਕਿੱਥੇ ਰਹਿਣ ਲੱਗਾ ਗਲੀ ਦਾ ਨਾਮ ਪੂਰਾ ਪਾਇਆ ਹੋ ਗਾ ਗਲੀ ਦਾ ਵੀ ਨਹੀਂ ਪਤਾ ਹੋਇਆ ਯਾਰ ਮੈਨੂੰ ਡਾਡੀ ਨੇ ਬੋਲਿਆ ਜੀ ਅੱਜ ਤੁਹਾਡੇ ਨਾਲ ਦੱਸ ਦੇ ਕੀ ਹੋਇਆ ਮਾਰਕਟ ਆਈ ਹਾਂ ਕਿ ਕਿਹਦੇ ਵੱਲੋਂ ਕੀਤੀ ਗਈ ਹੈ 10 ਕਿੰਨੇ ਜਿਹੜਾ ਮਾਰਿਆ ਤੁਹਾਨੂੰ ਸਲਾਮ ਮੈਨੂੰ ਜੀ 10 10 ਨਾ ਨਾ ਹੰਤੇ ਕੋਲ ਕਨੇ ਮਾਰਿਆ ਘਾੜ ਵਾਲੇ ਦਾ ਨਾਮ ਹੀ ਨਹੀਂ ਆਹੋ ਹੁਣ ਕਿਨੇ ਦਾਨੀ ਕੋ ਪਈ ਆ ਹਉਸ ਤੋਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਹਾਂਜੀ ਹਾਂਜੀ ਕਿਨੇ ਵਿਆਹ ਨੂੰ ਕੀ ਨੀਂਦਰ ਹੋ ਗਈ ਆ ਜੀ 8 ਮਹੀਨੇ ਹਾਂਜੀ ਤੇ ਸ਼ੁਰੂ ਤੋਂ ਇਹੀ ਇਹੀ ਗੱਸਪਰੀ ਹਾਂਜੀ ਅੱਜ ਕੀ ਹੋਇਆ ਤੁਹਾਡਾ ਕੀ ਗੱਲ ਹੋਈ ਜੀ ਅੱਜ ਕੁਛ ਨਹੀਂ ਹੋਈ ਆ ਆਪੇ ਆਈਏ ਤੇ ਨਨਾਨੂ ਤੇ ਗੱਲਾਂ ਬਣਾਣ ਲੱਪੇ ਤੁਮਾਰ ਕੋ ਕਿਨੇ ਬਚਾਇਆ ਤੁਹਾਨੂੰ ਕਿਨੇ ਬਚਾਇਆ ਜੀ ਅੱਜ ਤੁਹਾਨੂੰ ਗਲੀ ਵਾਲਿਆਂ ਨੇ ਜਿਤਨਾ ਜਿਹੜੀ ਹਾਲਾਤ ਵਿੱਚ ਹੀ ਸੀ 10 ਕਪੜੇ ਜੋਖ ਲਾਤੀ ਕਪੜੇ ਬੁਆਹ ਕਪੜੇ ਪਾੜ ਕੇ ਪਾ ਰਿਹਾ ਆ ਦੱਸਦਾ ਜੋ ਆਹ ਦਸੀ ਤਾਂ ਹੁੰਦਾ ਵਾ ਦੱਸੋ ਮੈਂ ਦੋ ਦਸਰਾਂ ਦਸਰਾਂ ਨਹੀਂ ਆਇਆ ਮੈਂ ਬੋਲ ਵੀ ਤੈਨੂੰ ਨਿ ਸ਼ਰਮਾਈਂ ਤੈਨੂੰ ਸ਼ਰਮਾਂ ਡਈ ਹੈ ਬੋਲ ਸਿੱਧ ਜਿਹੜੀ ਹਾਲਾਤ ਵਿੱਚ ਹੈਗੀ ਸਾਨੂੰ ਵੀ ਬੇਵਕੂਫ ਬਣਾਣੀ ਨਹੀਂ ਗਈ ਸੀ ਇਹ ਇਹਨਾਂ ਵੱਲੋਂ ਪਾੜੇ ਹਾਂਜੀ ਇਹਨਾਂ ਨੇ ਨਹੀਂ ਪਾੜੇ ਕਿੰਨੇ ਪਾੜੇ ਨਾ ਨਾ ਨਹੀਂ ਤੇ ਘਰ ਵਾਲੇ ਹਾਂਜੀ ਰਾਜਨ ਨਹੀਂ ਰਾਜਨ ਰਾਜਨ ਕਰਨੇ ਕਿ ਲੜਾਈ ਦਾ ਕਿਹੜੀ ਕਿਹੜੇ ਨੂੰ ਮਾਰਦੇ ਤਾਨੂੰ ਐ ਬਿਨਾ ਗੱਲੋਈ ਦੂਗਾ ਹਾਂਜੀ ਦਾਜ ਹਾਂ ਦਾਜ ਨੂੰ ਲੁਭੜਿਆ ਕੀ ਚਾਹੁੰਦੇ ਤੁਸੀਂ ਹੁਣ ਅਸੀਂ ਇਹੋ ਜੰਨੇ ਆਹੀ ਪਰਚਾ ਘਟਾਣਾ ਪਰਚਾ ਘਟਾ ਦੇਗਾ ਪਰਚਾ ਘਟਾਣਾ ਰਹਿਣ ਨਹੀਂ ਇੱਥੇ ਮੈਂ ਕਿੰਨਾ ਚਿਰ ਹੋਇਆ ਵਿਆਹ ਨੂੰ 8 ਮਹੀਨੇ ਪਹਿਲੋਂ ਮਾਰਦਾ ਇਹ ਆਜੂ ਹਾਂਜੀ ਹਾਂਜੀ ਦੋ ਤਿੰਨ ਵਾਰ ਗਲੀ ਵਾਲੇ ਨੇ ਬਚਾਇਆ ਜੀ ਹਾਂਜੀ ਹੌਣ ਕੁਮਾਰ ਜੀ ਕਿੱਥੋਂ ਰਹਿਣ ਆਲੇ ਹੋ ਸ਼ਕਤੀ ਨਗਰ ਰਿਹਾ ਕੀ ਮਾਮਲਾ ਸਾਰਾ ਮਾਵਾਲਾ ਮਾਰੇ ਇਹੋ ਹੀ ਹੈਗਾ ਕੁੜੀ ਨੂੰ ਚਾਰ ਪੰਜ ਵਾਰੀ ਜਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ ਫਿਰ ਅਸੀਂ ਭੇਜ ਦਿੰਦੇ ਆ ਚਾਰ ਬੰਦੇ ਵਿੱਚ ਪੈ ਜਾਂਦੇ ਸੀ ਇੱਧਰ ਦੇਖ ਬੰਦ ਨਾ ਇਹੋ ਹੀ ਸੋੜੇ ਆੜੇ ਇਹਦਾ ਮੇਰਾ ਜਵਾਈ ਤੇ ਵਿੱਚ ਸੱਸ ਦੇ ਨਾਲ ਅੜੀ ਨਨਾਨੀ ਜਵਾਈ ਦਾ ਨਾਮ ਰਾਜਨ ਪਾ ਜੀ ਕੀ ਕਰਾ ਜਾਂਦੇ ਕੁੜੀ ਦੇ ਚੂੜਾ ਹੱਤੀ ਹੈ ਕੈਨੇਡਰ ਹੋਈ ਵਿਆਹ ਨੂੰ ਅਮਾਰੇ 5 6 ਮਹੀਨੇ ਹੋਏ ਹਲੀ 5 6 ਵਾਰੀ ਕੱਟਦੇ ਇਹਨਾਂ ਨੇ ਅੱਜ ਜੰਨੀ ਮਾਰ ਮਾਰੀ ਸਾਡੇ ਮਹੱਲੇ ਵਾਲੇ ਆ ਗਏ ਮਾਨੂੰ ਫੇਰ ਪਤਾ ਲੱਗਾ ਵਾ ਮਹੱਲੇ ਵਾਲੇ ਆ ਗਏ ਮਾਰ ਕਰਦੇ ਕੀ ਵਜ੍ਹਾ ਸੀ ਉਹ ਵਾਇਆ ਕੁਝ ਵੀ ਨਹੀਂ ਕੋਈ ਕੰਮ ਨਹੀਂ ਕੋਈ ਕਾਰ ਨੂੰ ਘਰ ਤੱਕ ਨਹੀਂ ਹੁੰਦੇ ਨਾ ਦੇ ਤੇ ਪੂਰੀ ਭੁੱਖੇ ਭਾਣੇ ਕੰਮ ਲੱਗੀ ਜਾਂਦੀ ਹੈ ਜਿੱਲੇ ਕੋਈ ਗਾਇ ਚੰਦੀ ਤੇ ਕੋ ਮਰਨ ਨੂੰ ਪੈਂਦੇ ਆ ਜਿੰਨਾ ਜਰਾ ਹੋਇਆ ਵਿਆਂ ਨੂੰ ਹੋਏ 5-6 ਮਹੀਨੇ ਹੋਏ ਹੱਲੀ ਅੱਜ ਕੀ ਹੋਇਆ ਅੱਜ ਮੈਨੂੰ ਪਤਾ ਨਹੀਂ ਜੇ ਮੈਨੂੰ ਤੇ ਮੁੱਲੇ ਵਾਲੇ ਦੱਸਿਆ ਵਾ ਇਲਾਕਾ ਵਾਸੀ ਕਹਿ ਰਹੇ ਕਿ ਕਪੜੇ ਲਾ ਕੇ ਨਖਟੇ ਆਓ ਉਹ ਕਿਹਾ ਉਹ ਮੈਨੂੰ ਹੀ ਦੱਸਿਆ ਉਹਨਾਂ ਨੇ ਕੀ ਆਂਦੇ ਨੇ ਉਹਨਾਂ ਨੇ ਕਿਹਾ ਵੀ ਐਦਾਂ ਤੇ ਕੁੜੀ ਨੂੰ ਮਾਰਦੇ ਨਹੀਂ ਐਂ ਜਿੰਨਾ ਜਾਂਦੇ ਮੁਕੇ ਦੇ ਤੇ ਇਹਨਾਂ ਨੇ ਫਸਿਮਲਾ ਵੀ ਕਿਹਾ ਕਿ ਦੇਹ ਦੀ ਮੰਗ ਵੀ ਕੀਤੀ ਜਾਂਦੀ ਸੀ ਆ ਮੰਗਦੇ ਸੀ ਹਾਂਜੀ ਅਸੀਂ ਮਾਰੇ ਬੰਦੇ ਸੀ ਤੇ ਫਾਕ ਬੱਬੂ ਕੜਗੜਾ ਕੇ ਤੇ ਕੱਢ ਕੇ ਮਾਰਾ ਚੰਗਾ ਕਰਕੇ ਦਿੱਤਾ ਵਕਤ ਪਹਿਲੀ ਵਾਰ ਮਾਰੇ ਪਹਿਲਾਂ ਮਾਰਦਾ ਅੱਗੇ 5 6 ਵਾਰੀ ਮਾਰਿਆ ਮਾਰੇ ਦੁਨੀਆ ਨਾਲ 5 7 ਜਣੇ ਨਾਲ ਲੈ ਆਂਦੇ ਮਕਾ ਦੀ ਨਾਲ ਚੱਲ ਵਿੱਚ ਬੈ ਗਏ ਨਹੀਂ ਇਹ ਕੋਈ ਗਲਤੀ ਨਹੀਂ ਹੋਏਗੀ ਹੁਣ ਫੇਰ ਹੋ ਜੇ ਉਹਨਾਂ ਨੇ ਹੀ ਮੰਗ ਕੁੜੀ ਇੱਥੇ ਬਸਾਣੀ ਨਹੀਂ ਕੁੜੀ ਮੜਵਾਣੀ ਨਹੀਂ ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਕੋਲ ਦੱਸਿਆ ਗਿਆ ਜੀ ਹਾਂ ਜੀ ਪੁਲਿਸ ਨੂੰ ਦੱਸਿਆ ਇਸ ਬਾਰੇ ਉਹ ਅੰਦਰ ਗਏ ਆ ਬੱਚਾ ਘਟਾਲ ਕੇ ਬਸ ਉੱਚੀ ਚਲਦੇ ਹੋ ਤੁਸੀਂ ਹੁਣ ਇਹੋ ਜਾਨੇ ਬੱਚਾ ਘਟਾਣਾ ਬਸ ਅਜੀ ਕੁੜੀ ਨੂੰ ਵੀ ਬਸਾਣਾ ਜਿੱਦੀ ਕੁੜੀ ਨੂੰ ਮਾਰਨਾ ਸੋਰਾ ਕੁੜੀ ਨੂੰ ਮਾਰਨਾ ਨਹੀਂ ਮਾਰਿਆ ਅਸੀਂ ਇਹ ਰਿਸ਼ਤਾ ਤੁਹਾਡੇ ਕਿਸ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਹੋ ਗਿਆ ਮੇਰੀ ਭੈਣ ਵਿੱਚ ਪਈ ਆ ਉਹ ਰਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ ਪਹਿਲੇ ਵੀ ਇਹਨਾਂ ਦੇ ਦੋ ਨੂੰਆ ਰੱਖਿਆ ਹੋਇਆ ਉਹ ਦੋਨੇ ਨੇ ਵਸਾਈਆਂ ਗੀਆਂ ਉਹਨਾਂ ਨੂੰ ਹੀ ਘੋੜੋ ਕਰਤਾ ਪਹਿਲਾ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਮੁੰਡਾ ਮਾਰਦਾ ਜੀ ਨਨਾਨ ਮਾਰਦੀ ਹੈ ਇਲਾਕਾ ਮੁੰਡੇ ਦੀ ਭੈਣ ਮਾਰਦੀ ਹੈ ਅੱਛਾ ਕਿਉਂ ਤੇ ਸੱਸ ਵੀ ਨਾਲ ਲਈ ਇੱਕ ਸੋਹੜਾ ਹੈਗਾ ਜਿਹੜਾ ਮਾਰੀ ਮੁੱਟੀ ਦੀ ਮਦਦ ਕਰਦਾ ਬੇੜੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ ਵਜ੍ਹਾ ਇਹੋ ਜੀ ਤੁਹਾਨੂੰ ਦੱਸਣ ਦੇ ਡਿਆ ਵਾਂ ਖਾਨਬੀਨ ਨੂੰ ਕੁਝ ਨਹੀਂ ਹੈ ਕੰਮ ਕਰਾਈ ਜਣਾ ਉਹ ਭੈ ਭੁੱਖਿਆ ਕੰਮ ਹੁੰ ਉਹ ਤਾਂ ਦਾਇ ਮੰਗ ਲਈ ਸਿੱਧੀ ਜਿਹੀ ਗੱਲ ਸਾਡੀ ਨਹੀਂ ਦੇ ਸਕਦੇ ਜੀ ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਪੈਦਲ ਮ ਆਇਆ ਉਥੋਂ ਮੈਨੂੰ ਮੁੰਡੇ ਲੈ ਕੇ ਆਏ ਆ ਅਮ ਬੰਕੇ ਭੈਰੀ ਗਲੀ 'ਚ ਕੰਮ ਕਰਦਾ ਠੀਕ ਕਿ ਤੁਹਾਨੂੰ ਸਲੀਸਾ ਹੋਣੀ ਆ ਐ ਦੁਰਾਇਏ ਨੂੰ ਜਿਸ ਤਰ੍ਹਾਂ ਨੇ ਇਹ ਕੁੜੀ ਰਾਇਆ ਬੁੱਢਾ ਜੀ ਇਹਦੇ ਨਾਨੇ ਕੁੱਟੋ ਅਸੀਂ ਵੀ ਤਿੰਗ ਵਾਲੇ ਹੈਗੇ ਆ ਪਾਇਆ ਦੇ ਨਾਨਾ ਦੇ ਕੁੱਟੋ ਵਿੱਚ ਹੀ ਨਾਨਾ ਨੇ ਬੜੇ ਬੇਦਰ ਪਾਣਾ ਮਾਰੇ ਇੰਨਾ ਮਾਰੇ ਨੇ ਨਾਨਾ ਦੇ ਬਹੁਤ ਮਾਰਿਆ ਲਿਆ ਸਾਰੇ ਬੜੇ ਬੇਦਰ ਆ ਅਸੀਂ ਬੱਲੇ ਵਾਲੇ ਨਾਨਾ ਆ ਗਿਆ ਉਹਨਾਂ ਨੇ ਛੱਡ ਆਏ ਪਰ ਉਹਨੂੰ ਵੀ ਲਿਆਣ ਦੇ ਹੀ ਉਹਨੇ ਨਾਨਾ ਘਾਰੇ ਹੀ ਪਰਿਵਾਰ ਚੋਂ ਫੋਨ ਕਰਦੀ ਜਿਵੇਂ ਕਰਮਾ ਨਹੀਂ ਹੈਗੀ ਵਿਚਾਰੀ ਗਰੀਬ ਹੈਗਾ ਵਾ ਫੋਨ ਉਹਦੇ ਕੋਲੋਂ ਖੋਹ ਲੈਂਦੀ ਆ ਆਪਣੀ ਮਾਂ ਵੀ ਉਹਨਾਂ ਨਾਲ ਕੁਛ ਨਹੀਂ ਦਿੱਤੇ ਤਾਂ ਉਹਨੂੰ ਮੇਰੇ ਮਾਪੇ ਕਿੱਥੇ ਰਹਿਣਾ ਲੱਗਾ ਪਤਾ ਨਹੀਂ ਪੁਸ਼ਪੂਰੇ ਦੇ ਇਹ ਮੇਰੇ ਹਿਸਾਬ ਨਾਲ ਲੋਕਾਂ ਨੇ ਗਿਆ ਉਹਦੇ ਪਿਓ ਨੂੰ ਬੁਲਾਣ ਗਏ ਹੋਏ ਆ ਗਏ ਪਿਓ ਆ ਗਿਆ ਆ ਗਿਆ ਬਸ ਮੁੰਡਾ ਮੁੰਡਾ ਜੀ ਕਰਦਾ ਹੋਇਆ ਮੁੰਡਾ ਥੋਬੀਆਂ ਦਾ ਕੰਮ ਕਰਦਾ ਪਿਓ ਨਾਲ ਪਰਿਵਾਰ ਨੂੰ ਅਸੀਂ ਜਾਂਦੇ ਆ ਇਹ ਕੁੜੀ ਨੂੰ ਅੱਛਾ ਲਿਆ ਗਿਆ ਨਾਨ ਨਿੱਥੇ ਲੈ ਕੇ ਆਉਂਦੇ ਆ ਫੰਟਾ দাও ਕੋਲ ਨੂੰ ਪਤਾ ਲੱਗਿਆ ਮੈਂ ਕਿੱਥੇ ਨੇ ਨਾ ਨਾ ਨਹੀਂ ਲੈ ਕੇ ਆਓ ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨੇ ਮਾਰਦੇ ਕੁਟਦੇ ਪਤਾ ਸੀ ਉਹਨਾਂ ਨੂੰ ਪਤਾ ਸੀ ਵਿਚਾਰੇ ਪੰਜ ਤਿੰਨ ਚਾ ਭਾਜੀ ਜਦ ਗਰੀਬ ਬੰਦਾ ਹੁੰਦਾ ਨਾ ਉਹ ਕਹਿੰਦਾ ਕਿ ਚਲੋ ਧੀ ਵੀ ਆਈ ਹੈ ਚਲੋ ਬਸ ਜਾਵੇ ਉਹ ਫੇਰ ਭੇਜ ਦਿੰਦੇ ਸੀ ਪਰ ਅੱਜ ਤੇ ਹਾਦੀ ਹੋ ਗਈ ਹੈ ਉਹ ਤੇ ਕੁੜੀ ਨੂੰ ਲੈ ਕੇ ਆਓ ਤੇ ਇਹਨੂੰ ਇਹਨਾਂ ਪਾਟਾ ਲੋ ਹਾਂਜੀ ਥਾਣੇ ਆਏ ਮੋਗੰਬੁਰੇ ਥਾਣੇ ਆਏ ਹਾਂ ਹਾਂਜੀ ਕਹਿੰਦੇ ਥਾਣੇ ਵਾਲੇ ਉਹ ਥਾਣੇ ਵਾਲੇ ਕਦੇ ਵੀ ਆਪਣੀ ਕਾਰਵਾਈ ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ ਨਹੀਂ ਆਈ ਨਾ ਨੂੰ ਹੀ ਨਾਲ ਲਿਆਇਆ ਜਾਵੇ ਨਾ ਨੂੰ ਵੀ ਨਾਲ ਲੈ ਕੇ ਆਓ ਤਾ ਸਾਹਿਬ ਜੀ ਜਿਹੜਾ ਲੜਕੀ ਦੇ ਨਾਲ ਲੜਕੀ ਦਾ ਵੀਰ ਜੀ ਕੰਪਲੇ ਇਹ ਦੋਨਾਂ طرف ਪਾਰਟੀ ਨੇ ਬੁਲਾ ਲਿਆ ਜੋ ਬੰਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ ਕੀ ਦੱਸਿਆ ਜੀ ਉਹਨਾਂ ਨੇ ਚਮਲੇਟ ਦੇ ਵਿੱਚ ਨੇਂ ਬੁਲਾ ਰਹੇ ਦੋਹਾਂ ਪਾਰਟੀਆਂ ਸੁਣ ਰਹੇ ਦੋਹਾਂ ਪਾਰਟੀਆਂ ਗੱਲ ਸੁਣਦੇ ਆ ਨਹੀਂ ਜੀ ਅਜੇ ਤੱਕ ਕੋਈ ਮੌਕੇ ਤੇ ਜਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ ਜੋ ਵੀ ਗੱਲ ਤੱਥਾ ਇਹ ਸਾਰੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਹੈ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਇਹ ਲੜਕਾ ਪ੍ਰਵਾਹ ਧਰਮ ਸਿੰਘ ਗਲੀ ਨੰਬਰ 5 ਧਰਮਪੁਰਾ ਤੇ ਕਹਿੰਦੇ ਅੱਗੇ ਵੀ ਲੜਕਾ ਤਾਂ ਪਰੇਸ਼ਾਨ ਕਰਦਾ ਸੀ ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ ਸਾਨੂੰ ਹੋਣੀ ਪਤਾ ਲੱਗਾ ਜੀ ਮੌਕੇ ਤੇ ਗਏ ਆ ਤੇ ਲੜਕੇ ਦਾ ਨਾਮ ਕੀ ਸਰ ਜਿੰਨੇ ਵੱਲੋਂ ਲੜਕੇ ਦਾ ਨਾਮ ਹੈਗਾ ਜੀ ਮੈਂ ਖਾ ਹਾਂ ਜੀ ਕੀ ਨਾਮ ਸਰ ਰਾਜਨ ਰਾਜਨ ਸਰ ਨਹੀਂ ਇਹ ਦੋਵੇਂ ਸੋਹਰਾ ਪਰਿਵਾਰ ਸੋਹਰੇ ਪਰਿਵਾਰ ਦੇ ਮਾਰਿਆ ਜੀ ਨਹੀਂ ਜੀ ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ ਅਸੀਂ ਮੌਕੇ ਤੇ ਗਏ ਆ ਵੇਖਿਆ ਸਾਰਾ ਕੁਝ ਪਰ ਦੋਨੋਂ ਪਾਰਟੀਆਂ ਨਹੀਂ ਬੁਲਾ ਰਿਆ ਸਰ ਜਿਹੜਾ ਲੜਕੇਵਾਂ ਰਹਿਣ ਵਾਲਾ ਕਿੱਥੋਂ ਦਾ ਹੋਇਆ ਤੁਹਾਡਾ ਕਿਹੜੀ ਜਗ੍ਹਾ ਦੇ ਲੜਕਾ ਪਰਿਵਾਰ ਹਾਂਜੀ ਹਾਂ ਇਹ ਧਰਮਪੁਰਾ ਗਲੀ ਦੇ ਵਿੱਚ ਪੈਂਦੇ ਸਿਰ ਕੁੜੀ ਦੇ ਮਾਂ ਪਿਓ ਸਤੇ ਬੁਲਾ ਰਹੇ ਜੀ ਬੁਲਾ ਰਹੇ ਆ ਰਹੇ ਆ ਬਸ ਆਉਂਦੇ ਸੁਣ ਕੇ ਦੋ ਨਹੀਂ ਨਹੀਂ ਲੜਕੀ ਕੋਈ ਗਾਂਦੀ ਉਹਦੇ ਮਾਂ ਪਿਓ ਬੁਲਾ ਰਹੇ ਆ ਫਿਰ ਉਹਨੇ ਸੁਣਦੇ ਦੋ ਜੀ ਕਾਰਵਾਈ ਹੋਈ ਜੋ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੋ ਵੀ ਰਵਾਨੇ ਸਾਹਮਣੇ ਲੜਕੀ ਬਿਲਕੁਲ ਜੀ ਜੋ ਵੀ ਹੋਇਆ ਜੋ ਲੜਕੀ ਬਿਆਨ ਲਖਾਈ ਹੋ ਜੋ ਲੜਕੀ ਪਾ ਬਿਆਨ ਲਖਾਈ ਕਾਨੂੰਨੀ ਕਾਰਵਾਈ ਕਰਾਂਗੇ ਲਾਕੇ ਪਾਸੇ ਲਾਕੇ ਵਾਲਿਆਂ ਨੂੰ ਕਿਹਾ ਹੈ ਕਿ ਅੱਗੇ ਵੀ ਇਹ ਤਾਂ ਕਿ ਪਰੇਸ਼ਾਨ ਕਾਫੀ ਦੇਰ ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਵੀ ਹੋਇਆ ਲక్ష్ਮੀ ਕਿਥੋਂ ਰਹਿਣ ਵਾਲੇ ਐ ਤੁਹਾਨੂੰ ਪੂਰਾ ਪਾਈ ਨੰਬਰ ਗਲੇ ਕੀ ਮਾਮਲਾ ਸਾਰਾ ਇਹ ਨਾਲ ਜੀ ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਣਾ ਆਂਟੀ ਜੀ ਆਓ ਬੰਦਦੇ ਉਹਨੂੰ ਮੈਂ ਭੱਜੀ ਗਈ ਆ ਇਹ ਉਹਨਾਂ ਨੇ ਬੁਆ ਬੰਦ ਕੀਤਾ ਅਸੀਂ ਧੱਕਾ ਮਾਰ ਕੇ ਤਿੰਨੇ ਅੰਦਰ ਵੜ ਗਏ ਉਹਨਾਂ ਦੇ ਸਾਨੂੰ ਅੰਦਰ ਬੜਨੀ ਜਦ ਅਸੀਂ ਧੱਕਾ ਮਾਰੇ ਬੁਆ ਮਾਰ ਅੰਦਰ ਵੜੇ ਆ ਬੜ ਕੇ ਕੋਠੇ ਗਈਆਂ ਵਾ ਮੈਂ ਛੋੜ ਮਾਰੇ ਆ ਲੱਤਾਂ ਮਾਰੀਆਂ ਬੁਏ ਨੂੰ ਇਹ ਨਾਲ ਚਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਉਹਨੂੰ ਮਾਰਨਦੇ ਹੀ ਅੰਦਰ ਕੌਣ ਮਾਰਨਦੇ ਇਹ ਮੁੰਡਾ ਮਾਰਨਦੇ ਆ ਘਰ ਵਾਲਾ ਦਾ ਘਰ ਵਾਲਾ ਮਾਰਨਦੇ ਆ ਮੈਂ ਕਹਿਆ ਰਾਜੇ ਨਾ ਮਾਰ ਰਾਜੇ ਨਾ ਮਾਰ ਬੁਆ ਖੋਲ ਰਾਜੇ ਬੁਆ ਖੋਲ ਤੇ ਮਰ ਜਾਣਾ ਕਹਿੰਦੇ ਨਾ ਕਹਿੰਦੇ ਮਰ ਜਾ ਮ ਮਾਰੇ ਨੂੰ ਅਹੀਂ ਜੇ ਅਹੀਂ ਥੋੜੇ ਮਾਰੇ ਬੂਆ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਆਹੀ ਥੋੜੇ ਮਾਰ ਕੇ ਬੂਆ ਖਲਾਇਆ ਰੱਖੋ ਤੇ ਇਹਨਾਂ ਨੇ ਛਾਤੀਆਂ ਮਾਰ ਲੀਆਂ ਆ ਕਹਿ ਕੇ ਦੰਗਿਆਂ ਆਪਣੇ ਪਾਏ ਉਹਦੇ ਕੱਪੜੇ ਪਾਟੇ ਹੀ ਭੁਲੇੜ ਕੇ ਤੇ ਥਲੇ ਸੋੜਦੇ ਜਿਹੜੇ ਨਵੇਂ ਕੱਪੜੇ ਬੱਕਾ ਕੱਢੇ ਉਹਨੂੰ ਮਾਰਿਆ ਇਹ ਪਹਿਲੋਂ ਮਾਰਦੇ ਕਹਿੰਦੇ ਮਾਰਦੇ ਪਿਆ ਬਹੁਤ ਜ਼ਿਆਦਾ ਮਾਰ ਗਿਆ ਚੱਕ ਨਹੀਂ ਪਾਇਆ ਇੱਥੇ ਰਾਜਣਾ ਰਾਜਣਾ ਮੁੰਡੇ ਦਾ ਰਾਜਣਾ ਅੱਛਾ ਵਾ ਮੁੰਡਾ ਹੀ ਮਾਰਦਾ ਹੈ ਪਰਿਵਾਰ ਵਾਲੇ ਵੀ ਨਹੀਂ ਸਾਸਰੀ ਮਾਰਿਆ ਕਰਦੇ ਸਾਸਰੀ ਕੁਟੀ ਆ ਸਾਸਰੇ ਮਾਰਿਆ ਨਹੀਂ ਉਹਦੇ ਬਾਰੇ ਸਾਸਰੇ ਮਾਰਿਆ ਕਿਹ ਕਹਿੰਦੀ ਦੱਸਿਆ ਨਾ ਨਾ ਨੇ ਹੁਣ ਮਾਰਿਆ ਜੀ ਛੋਟੇ ਮਾਰੇ ਬੜੀ ਯੋਦ ਦਿਉਨੋ ਤੇ ਨਾ ਤਾਂ ਮਾਰੇ ਵਾਲ ਫੜਿਆ ਰੇ ਦਾਜ ਦੇ ਕਾਰਨ ਮਾਰ ਵਾਲ ਫੜੇ ਕੁੱਟਿਆ ਦਾਜ ਦੇ ਕਾਰਨ ਮਾਰਦੇ ਆ ਜੀ ਦਾਜ ਕਾਰਨ ਹੀ ਮਾਰਦੇ ਨੇ ਕਹਿੰਦੇ ਪਾਗਲ